ਸਭ ਤੋਂ ਪਹਿਲਾਂ ਮੈਂ ਅਪ- ਸਭ ਤੋਂ ਪਹਿਲਾਂ ਮੈਂ ਹਾਈ ਕਮਾਂਡ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਇਸ ਕਾਬਲ ਸਮਝਿਆ। ਔਰ ਉਸ ਤੋਂ ਬਾਅਦ ਮੈਂ ਸ੍ਰੀ ਜੋਗਿੰਦਰਪਾਲ ਜੀ, ਸਾਡੇ ਐਕਸ ਐਮਐਲਏ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ ਹੈ। ਔਰ ਉਹਦੇ ਰਹਿਨੁਮਾਈ ਦੇ ਵਿੱਚ ਮੈਂ ਜਿਹੜਾ ਇਹ ਅੱਜ ਜਿੱਤ ਹਾਸਲ ਕੀਤੀ ਹੈ। ਔਰ ਉਸ ਤੋਂ ਬਾਅਦ ਮੈਂ ਵਾਰਡ ਵਾਸੀਆਂ ਦਾ ਔਰ ਆਪਣੇ ਜਿੰਨੇ ਵੀ ਮੇਰੇ ਭਰਾ ਆਏ ਆ, ਇਹਦਾ ਬਹੁਤ ਬਹੁਤ ਧੰਨਵਾਦ ਕਰਦਾ ਜਿੰਦੇ ਸਹਿਯੋਗ ਨਾਲ ਅੱਜ ਮੈਂ ਜਿੱਤਿਆ ਜੀ।
ਜੀ ਸਰ, ਮੇਰੇ ਕੋਲ ਵਾਰਡ ਅ, ਨੰਬਰ ਦੋ ਤੋਂ ਕੈਂਡੀ ਵੋਟਰਸ ਆ ਰਹੇ ਸੀ ਤੇ ਇੱਥੇ ਅਸ ਜਿਹੜੇ ਤਿੰਨ ਕੈਂਡੀਡੇਟ ਸੀ, ਜਿਨ੍ਹਾਂ ਵਿੱਚੋਂ ਦੀਪਕ ਸਿੰਘ ਜੀ ਇੰਡੀਅਨ ਨੈਸ਼ਨਲ ਕਾਂਗਰਸ ਤੋਂ ਸਨ, ਉਹਨਾਂ ਨੇ ਦੋ ਸੌ ਪੰਦਰਾਂ ਅ, ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਤੇ ਦੂਜੇ ਨੰਬਰ ਤੇ ਬੀਜੇਪੀ ਪਾਰਟੀ ਤੋਂ ਸਨ ਮਦਨ ਲਾਲ, ਉਹਨਾਂ ਨੂੰ ਕੇਵਲ ਬਾਰਾਂ ਵੋਟਾਂ ਦੀ ਜਿਹੜੀ ਪ੍ਰਾਪਤੀ ਹੋਈ ਹੈ। ਉਹਦੇ ਬਾਅਦ ਰਮਾ ਦੇਵੀ ਜੀ ਸਨ ਆਮ ਆਦਮੀ ਪਾਰਟੀ ਤੋਂ, ਉਹਨਾਂ ਨੂੰ ਬਿਆਸੀ ਵੋਟਾਂ ਤੇ ਨੋਟਾ ਦੇ ਵਿੱਚ ਸਾਨੂੰ ਸਿਰਫ ਦੋ ਵੋਟਾਂ ਹਾਸਲ ਹੋਈਆਂ ਜੀ। ਉਹਦੇ ਬਾਅਦ ਤਿੰਨ ਸੌ ਗਿਆਰਾਂ ਜਿਹੜੇ ਟੋਟਲ ਵੋਟ ਪੋਲ ਹੋਏ ਨੇ ਅੱਜ ਦੀ ਪੋਲ ਦੇ ਵਿੱਚ। ਸਰ, ਵਿਜੇਤਾ ਸਾਡੇ ਦੀਪਕ ਸਿੰਘ ਜੀ ਇੰਡੀਅਨ ਨੈਸ਼ਨਲ ਕਾਂਗਰਸ ਦੇ ਜਿਹੜੇ ਉਮੀਦਵਾਰ ਸੀ, ਉਹ ਵਿਜੇਤਾ ਰਹੇ ਨੇ।
ਸਭ ਤੋਂ ਪਹਿਲਾਂ ਮੈਂ ਅਪ- ਸਭ ਤੋਂ ਪਹਿਲਾਂ ਮੈਂ ਹਾਈ ਕਮਾਂਡ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਇਸ ਕਾਬਲ ਸਮਝਿਆ। ਔਰ ਉਸ ਤੋਂ ਬਾਅਦ ਮੈਂ ਸ੍ਰੀ ਜੋਗਿੰਦਰਪਾਲ ਜੀ, ਸਾਡੇ ਐਕਸ ਐਮਐਲਏ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ ਹੈ। ਔਰ ਉਹਦੇ ਰਹਿਨੁਮਾਈ ਦੇ ਵਿੱਚ ਮੈਂ ਜਿਹੜਾ ਇਹ ਅੱਜ ਜਿੱਤ ਹਾਸਲ ਕੀਤੀ ਹੈ। ਔਰ ਉਸ ਤੋਂ ਬਾਅਦ ਮੈਂ ਵਾਰਡ ਵਾਸੀਆਂ ਦਾ ਔਰ ਆਪਣੇ ਜਿੰਨੇ ਵੀ ਮੇਰੇ ਭਰਾ ਆਏ ਆ, ਇਹਦਾ ਬਹੁਤ ਬਹੁਤ ਧੰਨਵਾਦ ਕਰਦਾ ਜਿੰਦੇ ਸਹਿਯੋਗ ਨਾਲ ਅੱਜ ਮੈਂ ਜਿੱਤਿਆ ਜੀ।
ਜੀ ਸਰ, ਮੇਰੇ ਕੋਲ ਵਾਰਡ ਅ, ਨੰਬਰ ਦੋ ਤੋਂ ਕੈਂਡੀ ਵੋਟਰਸ ਆ ਰਹੇ ਸੀ ਤੇ ਇੱਥੇ ਅਸ ਜਿਹੜੇ ਤਿੰਨ ਕੈਂਡੀਡੇਟ ਸੀ, ਜਿਨ੍ਹਾਂ ਵਿੱਚੋਂ ਦੀਪਕ ਸਿੰਘ ਜੀ ਇੰਡੀਅਨ ਨੈਸ਼ਨਲ ਕਾਂਗਰਸ ਤੋਂ ਸਨ, ਉਹਨਾਂ ਨੇ ਦੋ ਸੌ ਪੰਦਰਾਂ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ।
ਤੇ ਦੂਜੇ ਨੰਬਰ ਤੇ ਬੀਜੇਪੀ ਪਾਰਟੀ ਤੋਂ ਸਨ ਮਦਨ ਲਾਲ, ਉਹਨਾਂ ਨੂੰ ਕੇਵਲ ਬਾਰਾਂ ਵੋਟਾਂ ਦੀ ਜਿਹੜੀ ਪ੍ਰਾਪਤੀ ਹੋਈ ਹੈ। ਉਹਦੇ ਬਾਅਦ ਰਮਾ ਦੇਵੀ ਜੀ ਸਨ ਆਮ ਆਦਮੀ ਪਾਰਟੀ ਤੋਂ, ਉਹਨਾਂ ਨੂੰ ਬਿਆਸੀ ਵੋਟਾਂ ਤੇ ਨੋਟਾ ਦੇ ਵਿੱਚ ਸਾਨੂੰ ਸਿਰਫ ਦੋ ਵੋਟਾਂ ਹਾਸਲ ਹੋਈਆਂ ਜੀ। ਉਹਦੇ ਬਾਅਦ ਤਿੰਨ ਸੌ ਗਿਆਰਾਂ ਜਿਹੜੇ ਟੋਟਲ ਵੋਟ ਪੋਲ ਹੋਏ ਨੇ ਅੱਜ ਦੀ ਪੋਲ ਦੇ ਵਿੱਚ। ਸਰ, ਵਿਜੇਤਾ ਸਾਡੇ ਦੀਪਕ ਸਿੰਘ ਜੀ, ਇੰਡੀਅਨ ਨੈਸ਼ਨਲ ਕਾਂਗਰਸ ਦੇ ਜਿਹੜੇ ਉਮੀਦਵਾਰ ਸੀ, ਉਹ ਵਿਜੇਤਾ ਰਹੇ ਨੇ।